ਅੰਮ੍ਰਿਤ ਕੌਰ। ਹਾਂ, ਤੁਸੀਂ ਠੀਕ ਹੋ ਜਾਣਾ ਬਿਲਕੁਲ, ਚਿੰਤਾ ਨਹੀਂ ਕਰਨੀ ਬਿਲਕੁਲ, ਠੀਕ ਆ? ਹਾਂ, ਤੁਸੀਂ ਆਪਣੇ ਵੱਲੋਂ ਕਹਿ ਸਕਦੇ ਆ ਕਿ ਮੇਰੇ ਮੇਰੇ ਇਲਾਜ ਲਈ ਸੇਵਾ ਭੇਜੋ, ਮੈਨੂੰ ਪੈਸਿਆਂ ਦੀ ਲੋੜ ਆ, ਮੈਂ ਆਪਣਾ ਠੀਕ ਹੋਣਾ ਵਾ, ਕਹਿ ਸਕਦੇ ਹੋ? ਨਹੀਂ ਨਹੀਂ, ਬੱਚੀ ਬੋਲ ਨਹੀਂ ਪਾ ਰਹੀ। ਆ ਜਿਹੜੀ ਬੇਟੀ ਆ, ਇਹਦੀ ਹਾਲਤ ਬਹੁਤ ਜ਼ਿਆਦਾ ਸੀਰੀਅਸ ਹੈ। ਇਹਨੂੰ ਪਹਿਲਾਂ ਅੰਮ੍ਰਿਤਸਰ ਗੁਰੂ ਨਾਨਕ ਹਸਪੀਟਲ ਲੈ ਕੇ ਗਿਆ ਸੀ ਤੇ ਡਾਕਟਰਾਂ ਨੇ ਰੈਫਰ ਕਰਤਾ ਪੀਜੀਆਈ। ਇਹਦੇ ਸਪਾਈਨ ਦੇ ਵਿੱਚ ਜਿਹੜੀ ਆ ਉਹ ਸੱਟ ਲੱਗ ਗਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿੰਡ ਬਾਬਾ ਜੀਵਨ ਸਿੰਘ ਨਗਰ, ਡਿਸਟ੍ਰਿਕਟ ਅੰਮ੍ਰਿਤਸਰ। ਜਦੋਂ ਆਪਾਂ ਅੰਮ੍ਰਿਤਸਰ ਤੋਂ ਜਲੰਧਰ ਵੱਲ ਨੂੰ ਜਾਂਦੇ ਆ ਤੇ ਰਸਤੇ ਦੇ ਵਿੱਚ ਆਉਂਦਾ ਵੈਸਟਵੁੱਡ, ਰਈਆ ਤੇ ਖਲਸੀਆਂ ਦੇ ਸੈਂਟਰ ਦੇ ਵਿੱਚ। ਇੱਥੇ ਦੋ ਪਿਆਰੀਆਂ ਬੱਚੀਆਂ ਜਿਨ੍ਹਾਂ ਦਾ ਐਕਸੀਡੈਂਟ ਹੋ ਗਿਆ ਸੀ ਚੌਦਾਂ ਤਰੀਕ ਨੂੰ ਸਵੇਰੇ ਜਦੋਂ ਸਕੂਲ ਜਾ ਰਹੀਆਂ ਸੀ। ਦੋਵੇਂ ਸਕੀਆਂ ਭੈਣਾਂ ਨੇ, ਚਾਚੇ ਤਾਏ ਦੀਆਂ ਕੁੜੀਆਂ। ਇੱਕ ਬੇਟੀ ਆਹ ਪਈ ਆ ਤੇ ਇੱਕ ਆਹ ਪਈ ਆ। ਆਹ ਜਿਹੜੀ ਬੇਟੀ ਆ, ਇਹਦੀ ਹਾਲਤ ਬਹੁਤ ਜ਼ਿਆਦਾ ਸੀਰੀਅਸ ਹੈ। ਇਹਨੂੰ ਪਹਿਲਾਂ ਅੰਮ੍ਰਿਤਸਰ ਗੁਰੂ ਨਾਨਕ ਹਸਪੀਟਲ ਲੈ ਕੇ ਗਿਆ ਸੀ ਤੇ ਡਾਕਟਰਾਂ ਨੇ ਰੈਫਰ ਕਰਤਾ ਪੀਜੀਆਈ। ਇਹਦੇ ਸਪਾਈਨ ਦੇ ਵਿੱਚ ਜਿਹੜੀ ਆ ਉਹ ਸੱਟ ਲੱਗ ਗਈ ਆ। ਜਿਵੇਂ ਪਿਛਲੇ ਦਿਨੀ ਆਪਾਂ ਵੇਖਿਆ ਨਾ, ਐਕਸੀਡੈਂਟ ਹੋਇਆ ਸੀ ਰਾਜਵੀਰ ਜਵੰਦੇ ਦਾ ਤੇ ਉਹਦੇ ਸਪਾਈਨ ਦੇ ਵਿੱਚ ਸੱਟ ਲੱਗ ਗਈ ਤੇ ਉਹਦਾ ਬ੍ਰੇਨ ਜਿਹੜਾ ਸੀ ਉਹ ਡੈੱਡ ਹੋ ਗਿਆ ਸੀ। ਉੱਥੇ ਡਾਕਟਰ ਜਿਹੜੇ ਆ ਉਹਨਾਂ ਦੀ ਕੋਈ ਵਾਹ ਪੇਸ਼ ਨਹੀਂ ਜਾਂਦੀ, ਪਰ ਉਹਨਾਂ ਦੇ ਕੋਲ ਬਹੁਤ ਪੈਸਾ ਸੀ, ਚਲੋ ਉਹਨਾਂ ਨੇ ਹਸਪੀਟਲ ਰੱਖ ਛੱਡਿਆ। ਪਰ ਇਹ ਜਿਹੜਾ ਪਰਿਵਾਰ ਹੈ, ਇਹ ਇੱਕ ਦਿਹਾੜੀਦਾਰ ਪਰਿਵਾਰ ਹੈ ਔਰ ਇਹਨਾਂ ਦੇ ਕੋਲ ਮਤਲਬ ਰੋਟੀ ਪਾਣੀ ਜੋਗੇ ਵੀ ਪੈਸੇ ਜਿਹੜੇ ਆ ਬੜੀ ਮੁਸ਼ਕਲ ਦੇ ਨਾਲ। ਇਹ ਬੇਟੀ ਦਾ ਬਾਪ ਜਿਹੜਾ ਵਾ ਅੱਜ ਵੀ ਕੰਮ ਤੇ ਗਿਆ ਵਾ, ਬੇਟੀ ਘਰ ਦੇ ਵਿੱਚ ਬਿਮਾਰ ਪਈ ਹੈ। ਅੱਜ ਵੀ ਵਿਚਾਰਾ ਕੰਮ ਤੇ ਗਿਆ ਕਿ ਆਪਾਂ ਕਿੱਦਾਂ ਦਾਲ ਫੁਲਕਾ ਚੱਲਣਾ, ਤੇ ਇਹ ਬੇਟੀ ਨੂੰ ਆਪਾਂ ਕੱਲ ਜਿਹੜਾ ਵਾ ਉਹ ਪੀਜੀਆਈ ਹਸਪੀਟਲ ਲੈ ਕੇ ਜਾਣਾ। ਸੋ ਪਰਿਵਾਰ ਨੂੰ ਬਹੁਤ ਜ਼ਿਆਦਾ ਮਦਦ ਦੀ ਲੋੜ ਹੈ। ਮੈਂ ਪਰਿਵਾਰ ਦਾ ਅਕਾਊਂਟ ਨੰਬਰ ਜਿਹੜਾ ਵਾ ਔਰ ਪਰਿਵਾਰ ਦਾ ਜਿਹੜਾ ਮੋਬਾਈਲ ਨੰਬਰ ਹੈ ਉਹ ਵੀਡੀਓ ਦੇ ਵਿੱਚ ਮੈਂਸ਼ਨ ਜ਼ਰੂਰ ਕਰੂੰਗਾ। ਪਲੀਜ਼ ਸਿੱਧੀ ਸੇਵਾ ਜਿਹੜੀ ਆ ਉਹ ਪਰਿਵਾਰ ਨੂੰ ਭੇਜੋ, ਕਿਉਂਕਿ ਪੀਜੀਆਈ ਹਸਪੀਟਲ ਦੇ ਵਿੱਚ ਇਲਾਜ ਭਾਵੇਂ ਬਹੁਤਾ ਮਹਿੰਗਾ ਨਹੀਂ ਹੈ, ਪਰ ਜਦੋਂ ਅੰਮ੍ਰਿਤਸਰ ਤੋਂ ਇਹਨਾਂ ਨੇ ਜਾਣਾ ਤੇ ਇਹਨਾਂ ਦਾ ਜਿਹੜਾ ਆਉਣ ਜਾਣ ਦਾ ਖਰਚਾ, ਕਿਉਂਕਿ ਇਹ ਬੱਚੀ ਜਿਹੜੀ ਆ ਇਹਦੀ ਧੌਣ ਜਿਹੜੀ ਆ ਬਿਲਕੁਲ ਸਿੱਧੀ ਨਹੀਂ ਹੁੰਦੀ, ਇਹਨੂੰ ਗੱਡੀ ਦੇ ਵਿੱਚ ਹੀ ਲੈ ਕੇ ਜਾਣਾ ਪੈਣਾ ਔਰ ਉਧਰੋਂ ਲੈ ਕੇ ਵੀ ਆਉਣਾ ਪੈਣਾ। ਹੁਣ ਦੇਖਦੇ ਆ ਕੱਲ ਲੈ ਕੇ ਜਾਣਾ ਵਾ, ਡਾਕਟਰ ਉੱਥੇ ਐਡਮਿਟ ਕਰਦੇ ਆ ਕਿ ਕੀ ਕਹਿੰਦੇ ਆ। ਬਾਕੀ ਇਹ ਬੇਟਾ ਨਾਲ ਗਿਆ ਸੀ, ਆਪਾਂ ਬੇਟੀ ਨਾਲ ਵੀ ਕੋਸ਼ਿਸ਼ ਕਰਦੇ ਆ ਜੇ ਗੱਲ ਹੋ ਜੇ ਥੋੜੀ ਜਿਹੀ। ਕੈਮਰਾ ਅੱਗੇ ਲੈ ਆਓ ਭਾਈ। ਹਾਂ ਪੁੱਤਰ, ਕੀ ਹਾਲ ਆ? ਤੇ ਅ, ਸੱਟ ਜ਼ਿਆਦਾ ਲੱਗੀ ਆ? ਓਕੇ, ਦਰਦ ਕਿੰਨੀ ਕੁ ਹੁੰਦੀ ਪੁੱਤ? ਏਜ ਕਿੰਨੀ ਹੈ ਜੀ ਬੇਟੀ ਦੀ?
ਪੰਦਰਾਂ ਸਾਲ।
ਪੰਦਰਾਂ ਸਾਲ। ਦੇਖੋ ਜੇ ਯਾਰ ਬੱਚੀ ਦੀ ਉਮਰ ਆ ਔਰ ਨੈਕ ਦੇ ਵਿੱਚ ਪਿੱਛੇ ਜਿਹੜਾ ਸੀ ਟੂ ਮਣਕਾ ਹੁੰਦਾ ਕੋਈ, ਜਿਹੜਾ ਰਿਪੋਰਟ ਦੇ ਵਿੱਚ ਲਿਖਿਆ, ਮੈਂ ਉਹ ਫੋਟੋਆਂ ਵੀ ਨਾਲ ਕਰੂੰਗਾ ਸ਼ੇਅਰ। ਉਹਦੇ ਤੇ ਸੱਟ ਲੱਗ ਗਈ ਆ। ਤੇ ਇੱਕ ਬੱਚੀ ਆ ਸਾਈਡ ਤੇ ਪਈ ਆ, ਇਹ ਵੀ ਦਿਖਾ ਦਿਓ ਜੀ। ਇਹਦੇ ਵੀ ਸਿਰ ਦੇ ਵਿੱਚ ਜਿਹੜੀ ਆ ਸੱਟ ਲੱਗ ਗਈ ਆ, ਇਹਦੇ ਵੀ ਟਾਂਕੇ ਲੱਗੇ।
ਟੈਂਕੇ ਆ।
ਇਹਦਾ ਸਿਵਲ ਹਸਪੀਟਲ ਤੋਂ ਇਹਦਾ ਇਲਾਜ ਹੋ ਗਿਆ ਸੀ। ਇਹਦੇ ਸੱਟ ਥੋੜੀ ਆ, ਪਰ ਇਹ ਜਿਹੜੀ ਬੱਚੀ ਆ ਇਹ ਕਿਤੇ ਪੈਸੇ ਦੁੱਖੋਂ ਯਾਰ ਬੈੱਡ ਤੇ ਨਾ ਪਈ ਰਹਿ ਜੇ। ਧੀ ਧਿਆਣੀ ਆ, ਮਦਦ ਲਈ ਮੇਰਾ ਵੀਰ ਜਿੰਨਾ ਵੀ ਹੋ ਸਕਦਾ ਵਾ ਨਾ ਜ਼ਰੂਰ ਪਰਿਵਾਰ ਦੀ ਮਦਦ ਕਰਿਓ।
ਆ ਵੀਡੀਓ ਦੇ ਉੱਪਰ ਮੈਂ ਨੰਬਰ ਸ਼ੇਅਰ ਕਰ ਦਿੰਦਾ। ਇਹ ਵੀਡੀਓ ਜਿਹੜੀ ਆ ਸਪੈਸ਼ਲੀ ਐਨਜੀਓ ਵਾਲਿਆਂ ਨੂੰ ਮੇਰੇ ਵੀਰ ਮੈਂਸ਼ਨ ਕਰ ਦਿਓ ਸਾਰੇ, ਤਾਂ ਜੋ ਇਹ ਪਰਿਵਾਰ ਦੀ ਮਦਦ ਹੋ ਸਕੇ ਤੇ ਬੱਚੀ ਦਾ ਇਲਾਜ ਹੋ ਸਕੇ, ਕਿਉਂਕਿ ਇਹ ਜਿਹੜੀ ਪ੍ਰੋਬਲਮ ਹੈ ਨਾ ਪਿੱਛੇ, ਇਹ ਇੱਕ ਦੋ ਦਿਨ ਦੀ ਖੇਡ ਨਹੀਂ ਹੈਗੀ ਕਿ ਬਹੁਤ ਜਲਦੀ ਠੀਕ ਹੋ ਜਾਊਗੀ। ਇਸ ਲਈ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਜੇ ਕੋਈ ਪੱਕੇ ਤੌਰ ਤੇ ਭੈਣ ਦਾ ਕੋਈ ਇਲਾਜ ਵੀ ਕਰਾਉਣਾ ਚਾਹੁੰਦਾ, ਕੋਈ ਸੰਸਥਾ 'ਚ ਕਰਾਉਣਾ ਚਾਹੁੰਦੀ ਹੈ, ਤੇ ਉਹ ਮੇਰੇ ਨਾਲ ਵੀ ਸੰਪਰਕ ਕਰ ਸਕਦੀ ਹੈ ਤੇ ਪਰਿਵਾਰ ਦਾ ਨੰਬਰ ਦਿੱਤਾ, ਉਹਨਾਂ ਨਾਲ ਵੀ ਸੰਪਰਕ ਕਰ ਸਕਦੇ ਹੋ। ਤੇ ਪਰਿਵਾਰ ਦਾ ਰਾਸ਼ਨ ਪਾਣੀ, ਹੋਰ ਪਰਿਵਾਰ ਦੇ ਬਹੁਤ ਖਰਚੇ ਨੇ, ਇਸ ਕਰਕੇ ਜੋ ਵੀ ਤਿਲ ਫੁੱਲ ਤੁਸੀਂ ਕਰ ਸਕਦੇ ਹੋ ਨਾ, ਜ਼ਰੂਰ ਕਰਿਓ। ਇਹ ਬੱਚੀ ਦੀ ਮਦਰ ਹੈ, ਜਿਹੜੀ ਬੱਚੀ ਦੀ ਆਪਾਂ ਵੀਡੀਓ ਦੇਖੀ ਹੈ ਕਿ ਐਕਸੀਡੈਂਟ ਹੋਇਆ ਸਕੂਲ ਜਾਂਦੇ ਆ। ਇਹ ਜਿਹੜਾ ਬੱਚੀਆਂ ਦਾ ਐਕਸੀਡੈਂਟ ਹੋਇਆ ਹੈ, ਇਹ ਉਹਨਾਂ ਦੀ ਮਦਰ ਹੈ। ਇਹ ਆਪਣੇ ਵੱਲੋਂ ਵੀ ਬੇਨਤੀ ਕਰਨਾ ਚਾਹੁੰਦੇ ਨੇ। ਜਿਹੜੇ ਵੀ ਵੀਰ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਦੇ ਅੱਗੇ ਭੈਣ ਜੀ ਖੁਦ ਵੀ ਬੇ- ਬੇਨਤੀ ਕਰਨਾ ਚਾਹੁੰਦੇ ਨੇ। ਪਲੀਜ਼ ਇਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਗਰੀਬ ਹਾਂ, ਇਸ ਗੱਲ ਤੋਂ ਮੇਰੇ ਪਤੀ ਦਾ ਇਲਾਜ ਕਰਾ ਸਕਦੇ।
ਰੋਣਾ ਨਹੀਂ, ਕੋਈ ਨਹੀਂ, ਕੋਈ ਨਹੀਂ, ਹੋ ਜਾਏਗਾ ਇਲਾਜ, ਹੋ ਜਾਏਗਾ, ਰੋਣਾ ਨਹੀਂ ਭੈਣ ਜੀ। ਸੋ ਬਹੁਤ ਦੁਖੀ ਪਰਿਵਾਰ ਹੈ, ਗਰੀਬ ਪਰਿਵਾਰ ਹੈ ਯਾਰ, ਲੋੜਵੰਦ ਪਰਿਵਾਰ ਹੈ। ਮਤਲਬ ਇਹ ਪਰਿਵਾਰ ਮੇਰੇ ਆਪਣੇ ਪਿੰਡ ਦੇ ਵਿੱਚ ਹੈ ਔਰ ਕਦੀ ਇਹਨਾਂ ਨੇ ਕਦੀ ਕਿਸੇ ਤੋਂ ਮਦਦ ਨਹੀਂ ਮੰਗੀ। ਅੱਜ ਮਤਲਬ ਤੁਸੀਂ ਪਰਿਵਾਰ ਦੀ ਸਥਿਤੀ ਆ ਕੇ ਦੇਖ ਸਕਦੇ ਹੋ, ਲੋੜਵੰਦ ਪਰਿਵਾਰ ਹੈ। ਮਤਲਬ ਇਹ ਨਹੀਂ ਹੈ ਕਿ ਜਾਂ ਲਾਲਚੀ ਲੋਕ ਨੇ, ਇਹ ਕਹਿੰਦੇ ਨੇ ਕਿ ਸਿਰਫ ਸਾਡਾ ਇਲਾਜ ਕਰਵਾ ਦਿਓ ਔਰ ਸਾਨੂੰ ਜਿਹੜਾ ਵਾ ਉਹ ਆਉਣ ਜਾਣ ਦਾ ਖਰਚਾ ਮਿਲ ਜੇ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਹੋਰ ਕਿਸੇ ਕੋਲੋਂ ਕੁਝ ਨਹੀਂ ਮੰਗਦੇ। ਆਪਣੇ ਮਿਹਨਤ ਮਜ਼ਦੂਰੀ ਵਾਲੇ ਲੋਕ ਨੇ, ਮਿਹਨਤ ਕਸ਼ ਲੋਕ ਨੇ। ਪਲੀਜ਼ ਜ਼ਰੂਰ ਮਦਦ ਕਰਿਓ ਯਾਰ। ਬਾਕੀ ਇਹ ਬੇਟਾ ਮਨਿੰਦਰ ਹੈ, ਇਹ ਬੇਟੀ ਜਿਹੜੀ ਆ ਇਹਦਾ ਤਾਏ ਦਾ ਮੁੰਡਾ ਵਾ, ਇਹ ਵੀ ਨਾਲ ਗਿਆ ਸੀ ਤੇ ਪੀਜੀਆਈ ਦੇ ਵਿੱਚ ਡਾਕਟਰਾਂ ਨੇ ਕੀ ਕਿਹਾ, ਇਹ ਜ਼ਿਆਦਾ ਚੰਗੀ ਤਰ੍ਹਾਂ ਦੱਸ ਸਕਣਗੇ ਤੁਹਾਨੂੰ। ਮੈਂ ਚਾਹੁੰਦਾ ਕਿ ਜ਼ਰੂਰ ਇਹ ਵੀ ਸੁਣੋ ਕਿ ਕੀ ਕਹਿੰਦੇ, ਡਾਕਟਰਾਂ ਨੇ ਕੀ ਕਿਹਾ ਬੇਟੀ ਦੇ ਬਾਰੇ। ਦੱਸੋ ਮਨਿੰਦਰ, ਕੀ ਕਿਹਾ ਪੁੱਤ ਡਾਕਟਰਾਂ ਨੇ?
ਭਾਜੀ, ਉਹਨਾਂ ਨੇ ਕਿਹਾ ਵਾ ਵੀ ਮਤਲਬ ਵੀ ਜ਼ਿਆਦਾ ਥੋੜ੍ਹਾ ਜਿਹਾ ਮਤਲਬ ਵੀ ਸਾਨੂੰ ਕਰਨਾ ਪੈਣਾ।
ਅੱਛਾ।
ਉੱਦਾਂ ਅਸੀਂ ਗਏ ਸੀਗੇ ਬੁੱਧਵਾਰ, ਉਹਨਾਂ ਨੇ ਸ਼ਨੀਵਾਰ ਦਾ ਟਾਈਮ ਦਿੱਤਾ ਸਾਨੂੰ ਵੀ ਸ਼ਨੀਵਾਰ ਸੌ ਸੌਖੇ ਆਇਓ।
ਹਾਂ, ਅੱਛਾ, ਮੀਨਸ ਕੱਲ ਕੱਲ ਤਰੀਕ ਹੈਗੀ ਆ ਆਪਣਾ ਕਿੰਨੀ ਤਰੀਕ?
ਅਠਾਰਾਂ।
ਅਠਾਰਾਂ।
ਹਾਂਜੀ।
ਇਹ ਅਠਾਰਾਂ ਦਸ ਦੋ ਹਜ਼ਾਰ ਪੱਚੀ।
ਹਾਂਜੀ।
ਮਤਲਬ ਕਈ ਵਾਰੀ ਨਾ ਆਪਾਂ ਵੀਡੀਓ ਦੇਖਦੇ ਹਾਂ ਤੇ ਸ਼- ਸਮਝਦੇ ਹਾਂ ਕਿ ਸ਼ਾਇਦ ਪੁਰਾਣੀ ਆ। ਇਹ ਐਕਸੀਡੈਂਟ ਲੇਟੈਸਟ ਹੋਇਆ ਚੌਦਾਂ ਦਸ ਦੋ ਹਜ਼ਾਰ ਪੱਚੀ ਨੂੰ ਤੇ ਅੱਜ ਹੈਗੀ ਹੈ ਸਤਾਰਾਂ। ਕੱਲ ਅਠਾਰਾਂ ਤਰੀਕ ਨੂੰ ਬੇਟੀ ਨੂੰ ਪੀਜੀਆਈ ਲੈ ਕੇ ਜਾਣਾ ਤੇ ਪਰਿਵਾਰ ਦੇ ਕੋਲ ਪੈਸਾ ਕੋਈ ਨਹੀਂ ਹੈਗਾ। ਤੁਹਾਡੀ ਮਦਦ ਦੀ ਲੋੜ ਹੈ। ਵੀਡੀਓ ਨੂੰ ਹੁਣੇ ਹੀ ਦੱਬ ਕੇ ਸ਼ੇਅਰ ਕਰਨਾ ਤੇ ਪਰਿਵਾਰ ਦੀ ਮਦਦ ਜਿਹੜੀ ਆ ਉਹ ਕਰਨੀ ਆ ਆਪਾਂ। ਕੋਈ ਨਹੀਂ ਪੁੱਤ, ਟੈਨਸ਼ਨ ਨਹੀਂ ਲੈਣੀ, ਠੀਕ ਆ। ਇਹ ਬੇਟੀ।